Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸੁਬਾਹ ਸੁਬਾਹ ਬੱਦਲ ਤੇ ਨਿੱਕੀ ਨਿੱਕੀ ਕਣੀ ਡਿੱਗਦੀ ਪਈ ਆ। ਕਾਫੀ ਹਵਾ ਹੀ ਚੱਲੀ ਸੀ ਸਵੇਰੇ ਤੋਂ ਹੀ। ਟਾਈਮ ਹੋ ਗਿਆ ਘੱਟੋ ਸੱਤ ਵੱਜਣ ਵਾਲੇ ਆ, ਬਸ ਰਹਿ ਗਿਆ ਵੀਹ ਕੁ ਮਿੰਟ। ਲਓ ਜੀ, ਨਿਕਲਿਆ ਹੀ ਆ ਧੁੱਪ। ਸਵੇਰੇ ਉਦੋਂ ਟੀ ਸੀਗਾ ਟਾਈਮ ਸਾਢੇ ਛੇ ਪੌਣੇ ਸੱਤ ਦਾ, ਜਦੋਂ ਮੈਂ ਦਿਖਾਇਆ ਸੀ ਉੱਠਿਆ ਸੀ। ਤੇ ਹੁਣ ਤਾਂ ਉਹ ਤੋਂ ਬਾਅਦ ਧੁੱਪ ਨਹੀਂ ਨਿਕਲੀ ਨੂੰ ਹੋ ਗਿਆ ਇੱਕ ਦੋ ਘੰਟੇ। ਹਾਂ, ਦੇਖ ਸਕਦੇ ਹੋ ਤੁਸੀਂ, ਵਧੀਆ ਨਿਕਲੇ। ਮੀਂਹ ਕਰਕੇ ਪਾਣੀ ਖੜ ਗਿਆ, ਮਤਲਬ ਆਹ ਤਾਂ ਇੱਧਰੋਂ ਅਸੀਂ ਸਫਾਈ ਸਫਾਈ ਕੀਤੀ ਤਾਂ ਮਾੜਾ ਮੋਟਾ ਖੜ੍ਹਾ ਸੀ, ਮੀਂਹ ਦਾ ਪਾਣੀ ਤਾਂ ਹੈ ਨਹੀਂ ਸੀ। ਉਹ ਦੇਖ ਲਓ, ਇੱਧਰ ਸੁੱਕਾ ਹੀ ਪਿਆ ਸਾਰਾ ਏਰੀਆ ਆ। ਤੇ ਹੁਣ ਅਸੀਂ ਜਾਣਾ ਧਰਮਕੋਟ, ਇੱਕ ਦੋ ਬਾਲਟੀਆਂ ਲੈ ਕੇ ਆਉਣੀਆਂ, ਟੱਬ ਟੁੱਬ ਜਾਂ ਆਹ ਇੱਦਾਂ ਦਾ। ਆਹ ਟੁੱਟਿਆ ਹੋਇਆ, ਇੱਥੋਂ ਟੁੱਟ ਗਿਆ, ਖਰਾਬ ਹੋ ਗਿਆ ਇੱਕ ਇਹ। ਤੇ ਇੱਕ ਦੋ ਬਾਲਟੀਆਂ ਲੈ ਕੇ ਆਉਣੀਆਂ ਤੇ ਬਾਕੀ ਹੋਰ ਮਾੜਾ ਮੋਟਾ ਨਿੱਕਾ ਨਿੱਕਾ ਹੈਗਾ ਸੌਦਾ ਜਿਹਾ ਲਿਆਉਣ ਵਾਲਾ, ਉਹ ਲੈ ਕੇ ਆਉਂਦੇ ਆ। ਐਤਵਾਰ ਦਾ ਦਿਨ, ਇਹ ਕੰਮ ਕਰ ਲਈਏ। ਚਲੋ ਨਹਾਈਏ, ਹੁਣ ਤਾਂ ਗਰਮੀ ਲੱਗਣ ਲੱਗ ਗਈ, ਧੁੱਪ ਕਾਫੀ ਚੜ੍ਹੀ। ਸੁਬਾਹ ਤਾਂ ਮੀਂਹ ਚੱਲ ਜਿੰਨਾ ਕੁ ਪਿਆ ਪੈ ਗਿਆ। ਤੇ ਜਵਾਕ ਖੇਡੀ ਜਾਂਦੇ, ਆਲੂ ਭੁੰਨ ਕੇ ਖਾਧੇ ਨਾ, ਖਾ ਲਓ। ਪਰੀ ਸਾਈਕਲ ਅੰਦਰ ਲਾ ਦੇ, ਲਾ ਕੇ ਅੰਦਰ ਐਕਟਿਵਾ। ਟਾਇਰ ਥੋੜ੍ਹੇ ਜਿਹੇ ਹੈਗੇ ਨੇ ਮਾੜੇ, ਇਹ ਕੋਈ ਪਤਾ ਨਹੀਂ ਵੀ ਕਦੋਂ ਖੜ ਜਾਵੇ। ਚਲੋ ਜਾਂਦੇ ਹਾਂ, ਹੈਗਾ ਤਾਂ ਦਸ ਬਾਰਾਂ ਕਿਲੋ ਦਸ ਬਾਰਾਂ ਕਿਲੋਮੀਟਰ ਦਾ ਹੈ ਸਫ਼ਰ ਤਾਂ। ਇਹ ਮੈਨੂੰ ਫੜਾ ਦੇ। ਤਿਆਰੀ ਤੁਰੀ ਹੋ ਗਈ ਤੇ ਚੱਪਲਾਂ ਰਹਿ ਗਈਆਂ ਪਾਉਣ ਵਾਲੀਆਂ, ਉਹ ਜਿਹੜੀਆਂ ਪਾਉਣੀਆਂ ਨੇ ਤੇ ਆਹ ਜਿਹੜੀਆਂ ਵਿਖਾ ਆਹ ਰੱਖ ਦਈਏ ਇੱਥੇ ਤੇ ਜਿੰਦਰਾ ਲਾਈਏ। ਲਾ ਦੀ ਬਸ।
ਰੁਮਾਲ ਇੱਕ ਕੱਢਣਾ ਸੀ।
ਮੇਰੇ ਕੋਲ ਹੈਗਾ। ਚਾਬੀ ਰੱਖ ਦਈਏ।
ਅਰੇ ਪਾਣੀ ਪੀ ਲੈ ਜੀਜਾ, ਪਾਣੀ ਪੀ ਲੈ।
ਚਾਬੀ ਨਹੀਂ ਦਿਖਾਉਣੀ ਕਿੱਥੇ ਰੱਖਣੀ ਹੈ। ਮੈਂ ਚਾਬੀ ਮੈਂ ਚਾਬੀ ਨਹੀਂ ਦਿਖਾਉਣੀ ਕਿੱਥੇ ਰੱਖਣੀ ਹੈ ਨਾ। ਚਲੋ ਕੋਈ ਨਹੀਂ, ਕਿੱਥੇ ਕੀ ਹੈਗਾ। ਸਾਡੇ ਕੋਲ ਕਿਹੜਾ ਸੋਨਾ ਪਿਆ ਜਿਹੜਾ ਚੋਰੀ ਹੋ ਜੂ। ਚਲੋ ਚਲੀਏ, ਆਇਆ ਪਰੀ। ਓ ਹੋ ਹੋ, ਚਾਬੀ ਫਿਰ ਸੱਚੀ ਨਹੀਂ ਕੱਢੀ।
ਟੂਟੀ ਵੀ
ਹਾਂ,
ਇਹ ਤੇ ਬੈਠ ਜਾ।
ਚੱਲ ਕੋਈ ਨਹੀਂ, ਚੱਲ ਆ ਜਾਓ।
ਅੱਗੋਂ ਹੱਥ ਨਹੀਂ ਕਰਨਾ। ਉਂਗਲਾਂ ਫਸ।
ਦੇਖ, ਪੂਰਾ ਦੁਪਹਿਰਾ ਹੀ ਲੱਗਿਆ ਵਾ, ਇੱਕ ਵੱਜ ਗਿਆ,
ਸਾਰੇ ਤੇ ਲੱਗਾ ਮੈਨੂੰ ਕਹਿੰਦੇ ਤੂੰ।
ਡਰ ਹੀ ਨਹੀਂ ਲੱਗਿਆ।
ਹਾਂ,
ਹਾਂਜੀ, ਤੇ ਗਾਈਜ਼ ਆ ਗਏ ਆ ਧਰਮਕੋਟ, ਖੜੇ ਹਾਂ ਤੇ ਜਿਹੜਾ ਸੌਦਾ ਪੱਤਾ ਥੋੜ੍ਹਾ ਥੋੜ੍ਹਾ ਲੈਣਾ ਸੀ ਉਹ ਲੈ ਲਿਆ ਤੇ ਹੁਣ ਪੀਣ ਲੱਗਿਆ ਜੂਸ। ਪਿੱਛੇ ਖੜੇ ਆ ਜੂਸ ਵਾਲੀ ਰੇਹੜੀ ਤੇ। ਤੇ ਬਾਲਟੀਆਂ ਤੇ ਟੱਬ ਦਾ ਜਿਹੜਾ ਰਹਿੰਦਾ ਸੀ ਉਹ ਕੰਮ ਦੂਸਰਾ ਕੀ ਉਹਨੂੰ ਕਹਿੰਦੇ ਹੁੰਦੇ ਆ, ਬਾਲਟੀ, ਦੋ ਬਾਲਟੀਆਂ ਸੀ ਨਾ, ਦੋ ਬਾਲਟੀਆਂ ਤੇ ਇੱਕ ਟੱਬ ਰਹਿੰਦਾ ਸੀ, ਉਹ ਲੈਣ ਵਾਲਾ, ਉਹ ਲੈ ਕੇ ਤੇ ਫਿਰ ਚੱਲਦੇ ਹਾਂ। ਪਰ ਥੋੜ੍ਹਾ ਹੀ ਕੰਮ ਸੀ, ਪਰ ਦੁਪਹਿਰ ਆਉਂਦੇ ਆਉਂਦੇ ਨਾ ਨੀਂਦ ਆਉਣ ਲੱਗ ਗਈ। ਐਕਟਿਵਾ ਤੋਂ ਹੀ ਨੀਂਦ ਆਈ ਜਾਂਦੀ ਸੀ, ਨਹਾ ਨੂੰ ਕੇ ਨਿਕਲੇ ਨਾ ਤਾਂ ਕਰਕੇ। ਚਲੋ ਮਿਲਦੇ ਹਾਂ ਫਿਰ। ਇੱਧਰ ਦੇਖ ਲਓ, ਖੜੇ ਆ ਧਰਮਕੋਟ,
ਉਹ ਮੈਂ ਗੰਨੇ ਦਾ ਜੂਸ ਨਹੀਂ ਪੀਣਾ।
ਇੱਥੋਂ ਲੈ ਕੇ ਜਾਣੇ ਆ।
ਪਾਪਾ, ਮੈਂ ਗੰਨੇ ਦਾ ਜੂਸ ਨਹੀਂ ਪੀਣਾ ਸੀ ਕਿਉਂਕਿ ਮੈਨੂੰ ਨਾ ਉਲਟੀ ਜਿਹਾ ਹੁੰਦਾ ਹੈ।
ਧੁੱਪ ਹੀ ਲਾਓ, ਸੜ ਜਾਣੀਆਂ, ਠੀਕ ਹੈ। ਉਲਟੀ ਜੈਸਾ ਹੁੰਦਾ, ਇੱਥੋਂ ਲੈਣੇ ਨੇ ਤੇ ਇੱਥੋਂ ਲੈ ਕੇ ਬਾਲਟੀਆਂ ਤੇ ਚੱਲੀਏ। ਅਸੀਂ ਛੋਲੀਆ ਵੀ ਲੈ ਲਿਆ। ਆ ਆ ਗਿਆ ਸਮਾਨ, ਇੱਥੇ ਹੀ ਪਈਆਂ ਨੇ ਬਾਲਟੀਆਂ ਬਾਹਰ ਹੀ ਆ। ਆਹ ਸਮਾਨ ਸਾਰਾ ਹੀ ਪਿਆ ਹੈ। ਅੰਦਰ ਤਾਂ ਆਪਾਂ ਜਾਣਾ ਹੀ ਨਹੀਂ, ਇੱਥੋਂ ਹੀ ਆਪਾਂ ਨੂੰ ਮਿਲ ਜਾਣਾ ਸਾਰਾ। ਠੀਕ ਹੈ, ਚਲੋ ਜੀ ਚੱਲੀਏ। ਦੋ ਆ ਲੈ ਲਿਆ ਅਸੀਂ ਸਮਾਨ ਵੀ, ਇਹਦੇ ਵਿੱਚ ਰੱਖ ਦਈਏ,
ਇਹਦੇ ਵਿੱਚ।
ਨੀਚੇ ਕਰੀ ਮਾੜਾ ਜਿਹਾ। ਬੱਬੂ ਉਂਗਲਾਂ ਨਾ ਕਰ ਪੁੱਤਰ।
ਠੀਕ ਹੈ,
ਨਹੀਂ ਨਹੀਂ ਨਹੀਂ, ਡੇਗੀ ਨਾ ਚੰਗਾ ਪੁੱਤਰ।
ਠੀਕ ਹੈ। ਮੈਂ ਕੱਸ ਕੇ ਫੜਾ ਹੋਇਆ ਬਾਬੂ, ਕੱਸ।
ਚਾਰ ਦਾ ਫੜ ਕੱਸ ਕੇ ਫੜਾ ਹੈ ਕਮੇ। ਲਓ ਜੀ, ਅਸੀਂ ਚੱਲੇ ਆ, ਰੋਡ ਲੰਘ ਗਿਆ ਏ ਆ ਚੱਕ।
ਪਰੀ ਨੇ ਜਿਹੜਾ ਕੁਲਚਾ ਖਾਧਾ ਨਾ, ਬਹੁਤ ਹੀ ਵਧੀਆ ਸੀ, ਬਹੁਤ।
ਆ ਚੱਕੋ ਜੀ, ਅਸੀਂ ਪੁਲ ਤੋਂ ਥੱਲੇ ਲੈ।
ਪਰੀ ਨੇ ਕੁਲਚਾ ਖਾਧਾ ਸੀ। ਪਰੀ, ਕੁਲਚਾ ਕਿਵੇਂ ਸੀ?
ਬੜਾ ਸਵਾਦ ਸੀ।
<laughs> ਪਰੀ ਤਾਂ ਕਹਿੰਦੀ ਬਹੁਤ ਸਵਾਦ ਸੀ।
ਜਮਾਂ ਨੀ ਸਵਾਦ।
ਲਓ ਜੀ, ਆ ਲਓ ਆ ਗਏ। ਅਸੀਂ ਗਏ ਸੀ ਇੱਥੋਂ ਇੱਕ ਵਜੇ ਗਏ ਸੀ ਤੇ ਆਹ ਟਾਈਮ ਹੋ ਗਿਆ ਹੁਣ ਤਿੰਨ ਵੱਜਣ ਵਾਲੇ ਆ।
ਦੋ ਘੰਟਿਆਂ ਵਿੱਚ ਮੁੜਿਆ, ਥੋੜ੍ਹਾ ਐਕਟਿਵਾ 'ਚ ਸਮਾਨ ਕੱਢ ਲਈਏ ਤੇ ਵਰਦੀ ਵੀ ਕਰ ਲਈ ਹੈ ਚੇਂਜ। ਭੀੜੇ ਕੱਪੜੇ ਖੁੱਲ੍ਹੇ ਖੁੱਲ੍ਹੇ ਪਾਈਏ ਹੁਣ ਜੀ। ਚਾਰ ਵੱਜ ਚੁੱਕੇ ਨੇ ਹੁਣ। ਪਹਿਲਾਂ ਵੇਖੀਏ ਟੀ ਸ਼ਰਟ ਪੁੱਠੀ ਤਾਂ ਨਹੀਂ ਪਈ, ਲੱਗਦਾ ਤਾਂ ਨਹੀਂ। ਲਓ ਜੀ, ਸ਼ਾਮ ਦੇ ਚਾਰ ਵੱਜ ਗਏ ਨੇ ਤੇ ਹੁਣ ਚਲੀਏ, ਜਿਹੜਾ ਲਿਆਂਦਾ ਸੀ ਛੋਲੀਆ ਉਹ ਕੱਢੀਏ। ਤੇ ਜਿਸ ਦਿਨ ਵਿਹਲੇ ਹੋਏ ਉਸ ਦਿਨ ਯੂਟਿਊਬ 'ਤੇ ਵਧੀਆ ਵੀਡੀਓ ਕਰਨੀ ਚਾਹੀਦੀ ਹੈ। ਮਤਲਬ ਜਿਵੇਂ ਅੱਜ ਸੰਡੇ ਆ ਨਾ, ਜਿਸ ਦਿਨ ਮਤਲਬ ਬੰਦਾ ਵਿਹਲਾ ਫਰੀ ਹੁੰਦਾ ਨਾ, ਉਸ ਦਿਨ ਯੂਟਿਊਬ 'ਤੇ ਐਂ ਵਧੀਆ ਹੀ ਵੀਡੀਓ ਬਣਾ ਕੇ ਪਾਉਣੀ ਚਾਹੀਦੀ ਹੁੰਦੀ ਹੈ ਨਾ, ਕਿਉਂਕਿ ਉਦੋਂ ਆਪਣੇ ਕੋਲ ਹੁੰਦਾ ਟਾਈਮ ਵੀ ਚੰਗਾ ਕੰਟੈਂਟ ਮਤਲਬ ਤਿਆਰ ਕਰਨ ਦਾ ਵੀਡੀਓ। ਪਰ ਇੱਦਾਂ ਹੁੰਦਾ ਨਹੀਂ, ਕੋਈ ਮਨ ਮਨ ਵਿੱਚ ਥੋਟ ਜਿਹੇ ਆਉਂਦੇ ਹੀ ਨਹੀਂ ਉੱਦਾਂ ਦੇ ਨਾ। ਜਦੋਂ ਆਪਾਂ ਕਿਸੇ ਕੰਮ ਕੁਮ ਲੱਗੇ ਨਾ, ਉਦੋਂ ਬਹੁਤ ਆਉਂਦੇ ਆ ਵੀ ਆਹ ਵੀਡੀਓ ਬਣਾ ਲਈਏ ਆਹ। ਅਤੇ ਇੱਥੇ ਆ ਗਿਆ ਛਾਵੇਂ ਏ ਸੀ ਦੇ ਤੇ ਲੱਗਿਆ ਏ ਸੀ ਇਹਨਾਂ ਦਾ, ਦਰਖਤਾਂ ਦਾ ਏ ਸੀ ਲੱਗ ਜਾਂਦਾ।
ਨੂਰ ਖਾਣ ਵਾਲੀ ਨਹੀਂ ਹੈਗੀ ਚੀਜ਼।
ਆਹ ਛੋਲੇ ਕੱਢਣੇ।
ਠੀਕ ਆ, ਨਹੀਂ ਪਕਾ ਕੇ ਖਾਣੇ ਨਹੀਂ ਛੋਲੇ।
ਬਾਏ ਕਰਦੇ, ਬਾਏ।
ਬਾਏ, ਟਾਟਾ ਬਾਏ।
ਬਾਏ। ਹੈਲੋ।
ਹੂੰ ਆਹ ਕਰੀਏ ਸ਼ੁਰੂ ਹੁਣ ਕੱਢਣੇ ਇੱਥੇ।
ਸਤਸੰਗ ਸ਼ੁਰੂ ਹੋਇਆ ਖੜਾ ਜਦੋਂ ਬਣਿਆ। ਹੂੰ, ਹੀ ਹੋਇਆ।
ਨਿਕਲਿਆ ਬਾਹਰ
ਮੈਂ ਨਾ।
ਨਹੀਂ? ਚਲੋ ਉੱਥੇ ਜਾ, ਛੋਲੇ ਛੋਲੇ ਕਢਾ ਜਾ।
ਨਹੀਂ।
ਉਹ ਪਿਆ ਛੋਲੀਆ ਉੱਥੇ, ਕਢਾ ਕਢਾ ਕਢਾ।
ਨਹੀਂ, ਉਹ ਵੇਖੋ ਜੀ, ਉਹ ਵੇਖੋ।
ਕਿਆ ਹੈ ਇਹ?
ਇਹ ਹੈ।
ਨੂਰੀ ਖੇਡਦੀ ਹੈ। ਤੇ ਆਹ ਦੇਖੋ, ਹਾਂ, ਮੱਝਾਂ ਗੇੜੇ ਕੱਢੀ ਜਾਂਦੀਆਂ, ਇਹਨਾਂ ਨੇ ਪੱਠੇ ਖਾਣੇ, ਟਾਈਮ ਹੋ ਗਿਆ ਹੁਣ। ਕੁਚ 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 ਕੁਚ। ਹਾਂ ਹਾਂ ਵੇ ਕੱਢਤਾ ਸਾਰਾ ਛੋਲੀਆ। ਉਹ ਜਾਂਦੀ ਕੌਲੀ। ਆ ਚਾਚਾ ਕੁਤਰੀਆਂ ਦਾ ਪੱਠੇ। ਚੱਕ ਲੈ, ਚੱਕ ਲੈ, ਚੱਕ ਲੈ, ਆ ਚੱਲ। ਆਹ ਕਿਵੇਂ ਲੱਗਦਾ ਜਿਵੇਂ ਹੌਲੀ ਹੌਲੀ ਚੱਲਦਾ ਹੁੰਦਾ। ਚਲੋ ਜੀ ਚਲੀਏ, ਚਾਹ ਚੁ ਪੀਏ ਹੁਣ। ਸ਼ਾਮ ਹੋ ਗਈ, ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋ ਗਿਆ। ਘੱਟੋ ਘੱਟ ਘੰਟਾ ਹੀ ਲੱਗ ਗਿਆ ਉਹਦੇ ਤੇ ਕੱਢਣ ਕੁੱਢਣ ਤੇ। ਠੀਕ ਹੈ, ਹੈਂ ਕਰਾਰੀ ਸਬਜ਼ੀ ਬਣਦੀ ਹੈ ਹਰੇ ਛੋਲੀਏ ਦੀ, ਵਧੀਆ ਨਜ਼ਾਰੇ। ਸਿੱਟ ਦੇ, ਸਿੱਟ ਦੇ, ਹਾਂ ਸਿੱਟ ਦੇ ਅੱਗੇ, ਅਗਾਂਹ ਮਾਰ ਚੱਕ ਕੇ। ਹਾਂ, ਉੱਪਰਲੀ ਨੇ ਰੌਲਾ ਪਾ ਦੇਣਾ ਹੁਣ।
ਮੈਂ ਕਿਹਾ ਇਹਦੀ ਸਬਜ਼ੀ ਬਹੁਤ ਕਰਾਰੀ ਵਧੀਆ ਬਣਦੀ ਹੁੰਦੀ ਹੈ ਨਾ। ਆ ਵੀ ਸੈੱਟ ਆ। ਹਾਂ ਹਾਂ, ਕਿਵੇਂ ਸੈੱਟ ਦੇਵਾਂ? ਫਿਰ ਥੋੜ੍ਹੇ ਜਿਹੇ ਅਸੀਂ ਇੱਥੇ ਕੱਢੇ ਸੀ ਪਹਿਲਾਂ ਤਾਂ ਕਰਕੇ। ਤੇ ਚਾਹ ਪੀਏ, ਓਏ ਬਣਾ ਕੇ ਤੇ ਰੱਖੀ ਹੋਈ ਹੈ। ਹਾਂਜੀ ਗਾਇਸ, ਪਹੁੰਚ ਗਏ ਹਾਂ ਖੇਤ। ਤੇ ਇੱਕ ਚੀਜ਼ ਤਾਂ ਆਪਾਂ ਕਦੇ ਵਿਖਾਈ ਨਹੀਂ ਹਨਾ। ਆਹ ਵੇਖੋ ਜਿਵੇਂ ਲਸਣ ਲੱਗਾ, ਆਹ ਦੇਖੋ ਲਸਣ। ਆਪਣੇ ਏਰੀਏ 'ਚ ਲਸਣ ਬਹੁਤ ਜ਼ਿਆਦਾ ਆਉਂਦਾ ਆ। ਘੱਟੋ ਘੱਟ ਤਿੰਨ ਕਿੱਲਿਆਂ ਦਾ ਟਾਕਾ ਆਪਣਾ ਤਾਂ ਭਾਵੇਂ ਨਹੀਂ ਹੈਗਾ, ਤੇ ਪਰ ਆ ਤਿੰਨ ਕਿੱਲਿਆਂ ਦਾ ਟਾਕਾ ਵੇਖੋ ਲਸਣ ਖੜਾ। ਮਤਲਬ ਕਹਿਣ ਦਾ ਮਤਲਬ ਇਹ ਵੀ ਸਾਡੇ ਏਰੀਏ 'ਚ ਲਸਣ ਬਹੁਤ ਜ਼ਿਆਦਾ ਲੱਗਦਾ ਵਾ, ਤੇ ਮਤਲਬ ਹੁਣ ਤਾਂ ਹੋਰ ਵੀ ਕਾਫੀ ਜਗ੍ਹਾ ਲੱਗਣ ਲੱਗ ਗਿਆ। ਪਰ ਆਪਣੇ ਨਾ ਇੱਥੇ ਜਿਹਦੇ ਕੋਲ ਦੋ ਕਿੱਲੇ ਜ਼ਮੀਨ ਆ, ਉਹਨੇ ਕਿੱਲਾ ਛੇ ਕਨਾਲਾਂ ਜਾਂ ਲਸਣ ਲਾਉਣਾ ਹੀ ਲਾਉਣਾ। ਜਿਹਦੇ ਕੋਲ ਥੋੜ੍ਹੀ ਹੈ, ਕਿੱਲਾ ਵੀ ਆ ਭਾਵੇਂ, ਲਸਣ ਤਾਂ ਲਾਉਣਾ ਹੀ ਲਾਉਣਾ ਇੱਦਾਂ ਦਾ। ਆਪਣੇ ਵੀ ਇੱਧਰ ਲੱਗਿਆ ਹੋਇਆ ਲਸਣ ਬਾਰੇ ਆਪਾਂ ਇੱਕ ਦਿਨ ਵੀਡੀਓ ਬਣਾਵਾਂਗੇ, ਕਿਉਂਕਿ ਇਸ ਸਾਲ ਨਾ ਲਸਣ ਦਾ ਰੇਟ ਬਹੁਤ ਸੀ, ਲੋਕਾਂ ਨੇ ਨਾ ਪੈਸਾ ਜਿਹੜੇ ਹਿਸਾਬ ਨਾਲ ਕਮਾਇਆ ਨਾ ਲਸਣ 'ਚੋਂ, ਕਦੇ ਕਦੇ ਹੀ ਇਹ ਚਾਂਸ ਹੁੰਦਾ। ਤੇ ਕੋਈ ਨਹੀਂ, ਆਪਾਂ ਇੱਕ ਦਿਨ ਇਹਦੀ ਵੀਡੀਓ ਅਲੱਗ ਤੋਂ ਬਣਾਵਾਂਗੇ, ਠੀਕ ਹੈ। ਤੇ ਠੀਕ ਆ, ਬਸ ਵਧੀਆ। ਤੇ ਸੂਰਜ ਆਹ ਦੇਖੋ, ਸੂਰਜ ਇੰਨਾ ਕੁ ਰਹਿ ਗਿਆ। ਬੜਾ ਵਧੀਆ ਵਿਊ ਬਣ ਰਿਹਾ, ਬੜਾ ਵਧੀਆ ਸੂਰਜ ਦਾ ਵੀ ਨਾ। ਪਰ ਸਾਡੇ ਕੈਮਰੇ ਦੀ ਕੁਆਲਿਟੀ ਘੱਟ ਹੋਣ ਕਰਕੇ ਸਾਡੇ ਨਹੀਂ ਬਣਨਾ, ਸਾਡੇ ਤਾਂ ਨੋਰਮਲ ਜਿਹਾ ਹੀ ਰਹਿ ਜਾਊਗਾ। ਕਰਿਓ ਉਰੇ ਨੂੰ ਕੈਮਰਾ। ਸਾਡੇ ਤਾਂ ਨੋਰਮਲ ਜਿਹਾ ਹੀ ਰਹਿ ਜਾਊਗਾ, ਕਿਉਂਕਿ ਆਪਣੇ ਕੈਮਰੇ ਦੀ ਕੁਆਲਿਟੀ ਹੈਗੀ ਘੱਟ, ਕਿਉਂਕਿ YouTube ਵਿੱਚ ਅਸੀਂ ਸ਼ੁਰੂਆਤ ਜਦੋਂ ਦੀ ਕੀਤੀ ਆ, ਉਦੋਂ ਤੋਂ ਲੈ ਕੇ ਹੀ ਅਸੀਂ YouTube 'ਚ ਸਕਸੈਸ ਨਹੀਂ ਹੋਏ। ਇਸ ਕਰਕੇ ਅਸੀਂ ਕੈਮਰੇ ਵੀ ਅਸੀਂ ਵਧੀਆ ਨਹੀਂ ਲਏ, ਚੰਗੇ ਕੈ ਕੁਆਲਿਟੀ ਵਾਲੇ ਕੈਮਰੇ ਵਾਲੇ ਮੋਬਾਇਲ ਹੀ ਨਹੀਂ ਲਏ। ਤੇ ਉਹ ਪਰੀ ਵੇਖੋ, ਪਰੀ ਕੀ ਪਰੀ ਪੱਟੀ ਜਾਂਦੀ ਆਵੇ।
ਪਰੀ ਚਲਦੀ ਪਈ।
ਉਹ ਬੱਸ ਕਰ, ਇੰਨਾ ਨਹੀਂ ਪੱਟਣਾ, ਬਸ ਆ ਜਾ, ਆ ਜਾ।
ਇੰਨਾ ਕਾ ਕੇ ਕਿੱਥੇ ਜਾਣਾ, ਇੰਨੀ ਗਰਮੀ ਹੈ।
ਕਿੰਨੇ ਪੱਟ ਲੈ?
ਤੂੰ ਦੋ ਪੱਟ ਲੈ, ਦੋ ਪੱਟੀ ਬੈਠੀ ਆ ਦੇ।
ਦੋ? ਚੱਲ ਠੀਕ ਆ, ਬਸ ਰਹਿਣ ਦੇ।
ਪਾਪਾ ਨੂੰ ਵਿਖਾ ਦੇ।
ਆਹ ਪੱਟ ਕੇ ਰੱਖੀ ਬੈਠੀ।
ਏਡਾ ਤਕੜਾ ਤਕੜਾ।
ਹਾਂ, ਕੁੱਟਣਗੇ। ਚਲੋ ਠੀਕ ਆ, ਤੇ ਆਪਣੀ ਵੀਡੀਓ ਇੱਥੋਂ ਤੱਕ। ਤੇ ਜਿਹਨੇ ਜਿਹਨੇ ਇੱਥੋਂ ਤੱਕ ਵੀਡੀਓ ਦੇਖ ਲਈ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰ ਲਿਓ, ਠੀਕ ਹੈ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। Okay, bye.
ਖਾਣੀਆਂ ਨੇ।